ਇੱਦਾਂ ਜੀ ਕਿ ਜ਼ਿਲ੍ਹਾ ਬਠਿੰਡਾ 'ਚ ਪਿਛਲੇ ਕੁਝ ਦਿਨਾਂ 'ਚ ਖਾਸ ਕਰਕੇ ਜਿਹੜਾ ਏਰੀਆ ਸਾਡਾ ਮੌੜ, ਰਾਮਾ, ਤਲਵੰਡੀ ਸਾਬੋ ਦੇ ਪੁਲਿਸ ਸਟੇਸ਼ਨ ਦੇ ਅਧੀਨ ਏਰੀਏ ਪੈਂਦੇ, ਇਹਨਾਂ 'ਚ ਨਾ ਜੀ ਮੋਬਾਈਲ ਟਾਵਰਾਂ ਦੀ ਤੋਂ ਇੱਕ ਡਾਟਾ ਕਾਰਡ ਹੁੰਦਾ, ਉਹਦੀ ਥੈਫਟ ਦੀਆਂ ਵਾਰਦਾਤਾਂ ਰਿਪੋਰਟ ਹੋਈਆਂ ਸਨ। ਅਸੀਂ ਵੱਖ-ਵੱਖ ਪੁਲਿਸ ਸਟੇਸ਼ਨ 'ਚ ਪਰਚੇ ਵੀ ਦਰਜ ਕੀਤੇ ਸੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਤੇ ਉਦੋਂ ਤੋਂ ਹੀ ਅਸੀਂ ਇਸ ਜਿਹੜੇ ਚੋਰ ਹੈਗੇ ਨੇ ਜਾਂ ਚੋਰੀ ਦੇ ਗਰੋਹ ਸੀ ਇਹ ਇੱਕ, ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਸਾਂ। ਤੇ ਇਸ ਦੇ ਚੱਲਦੇ ਸਾਡੀਆਂ ਕੋਸ਼ਿਸ਼ਾਂ ਚੱਲਦੇ ਸਾਡੀ ਜਿਹੜੀ CIA 1 ਹੈਗੀ ਇੰਸਪੈਕਟਰ ਕੁਲਦੀਪ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ। ਉਹਨਾਂ ਨੇ ਤੇ ਜਿਹੜੇ ਆਪਣੇ SHO Maur ਹੈਗੇ ਨੇ, ਇਹ ਚਾਰ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ। ਇਹਦੇ 'ਚ ਜਿਹੜੇ ਤਿੰਨ ਬੰਦੇ ਤੇ ਉਹ ਨੇ ਜਿਹੜੇ ਇਹ ਮੋਬਾਈਲ ਟਾਵਰਾਂ ਤੋਂ ਡਾਟਾ ਕਾਰਡ ਚੋਰੀ ਕਰਦੇ ਸੀ। ਇੱਕ ਬੰਦਾ ਅਸੀਂ ਉਹ ਗ੍ਰਿਫਤਾਰ ਕੀਤਾ ਹੈਗਾ ਜਿਹਨੂੰ ਇਹ ਜਾ ਕੇ ਅੱਗੇ ਵੇਚਦੇ ਸੀ, ਜਾਣੀ ਕਿ ਚੋਰੀ ਦਾ ਮਾਲ ਗਾਂਹ ਵੇਚਦੇ ਸੀ। ਉਹ ਬੰਦਾ ਹੈ ਮਾਨਸੇ ਦਾ ਰਿਹਾਇਸ਼ੀ ਹੈਗਾ। ਸੋ ਕੁੱਲ ਚਾਰ ਬੰਦਿਆਂ ਤੇ ਅਸੀਂ ਗ੍ਰਿਫਤਾਰੀ ਕੀਤੀ ਹੈ। ਉਹਨਾਂ ਕੋਲੋਂ ਅਸੀਂ ਜਿਹੜੀਆਂ 7 ਟਾਵਰ ਪਲੇਟਾਂ ਡਾਟਾ ਜਿਹੜੀਆਂ ਹੁੰਦੀਆਂ, ਜਿਹੜੀਆਂ ਇੰਸਟਰੂਮੈਂਟ ਹੁੰਦਾ ਹੈ ਉਹਦੇ ਲੱਗਾ ਹੁੰਦਾ ਟਾਵਰ ਦੇ ਵਿੱਚ, ਡਾਟਾ ਰਿਲੇ ਕਰਨ 'ਚ ਮਦਦ ਕਰਦਾ, ਉਹ ਰਿਕਵਰ ਕੀਤਾ ਹੈ। ਇੱਕ ਕਾਰ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵੇਲੇ ਵਰਤਦੇ ਸੀ, ਉਹ ਰਿਕਵਰ ਕੀਤੀ ਹੈ। ਤੇ ਇੱਕ ਇਹਨਾਂ ਦੀ ਜਿਹੜੀ ਮਸ਼ੀਨ, ਕਟਰ ਮਸ਼ੀਨ ਜਾਂ ਜਿਹੜੇ ਇੰਸਟਰੂਮੈਂਟਸ ਆਪਾਂ ਕਹਿੰਦੇ ਆ ਜਿਨ੍ਹਾਂ ਰਾਹੀਂ ਇਹ ਸਾਰਾ ਚੋਰੀ ਨੂੰ ਅੰਜਾਮ ਦਿੰਦੇ ਸੀ, ਡਾਟਾ ਕਾਰਡ ਕੱਢਦੇ ਸੀ, ਉਹ ਵੀ ਅਸੀਂ ਰਿਕਵਰ ਕੀਤਾ ਹੈਗਾ। ਹੁਣ ਇਸ ਦੇ ਚੱਲਦੇ ਅੱਗੇ ਅਸੀਂ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਲੈਣ ਲੱਗੇ ਹਾਂ ਜੀ ਜੱਜ ਸਾਹਿਬ ਤੋਂ, ਤੇ ਇਹਨਾਂ ਦੇ ਬਾਕੀ ਜਿਹੜੇ ਗਰੋਹ ਦੇ ਮੈਂਬਰ ਹੈਗੇ ਆ, ਇੱਕ ਇਹਨਾਂ ਦਾ ਪਤਾ ਕਰਾਂਗੇ ਕਿਤੇ ਕਿਤੇ ਕੋਈ ਹੋਰ ਤਾਂ ਨਹੀਂ ਹੈਗੇ, ਫਿਰ ਤਰੀਕਾ ਹੈ ਵਾਰਦਾਤ ਕੀ ਵਰਤਦੇ ਨੇ, ਕਿਉਂਕਿ ਚੋਰੀਆਂ ਕਾਫੀ ਹੋਈਆਂ ਹੈ। ਤੇ ਗਾਂਹ ਇਹ ਜਿਹੜਾ ਕਬਾੜੀਆ ਹੈਗਾ ਇਹਨੂੰ ਵੀ ਪੁੱਛਾਂਗੇ ਇਹਨਾਂ ਨੂੰ ਕਿ ਕਿਤੇ ਦੂਸਰੇ ਜਿਹੜੇ ਆਪਣੇ ਗਰੋਹ ਦੇ ਮੈਂਬਰ ਹੈ ਕਿਤੇ ਹੋਰ ਤਾਂ ਨਹੀਂ ਵੇਚਦੇ, ਤੇ ਜਿਹੜਾ ਕਬਾੜੀਆ ਗਾਂਹ ਇਹ ਜਿਹੜੇ ਡਾਟਾ ਕਾਰਡ ਹੈ ਇਹਨਾਂ ਨੂੰ ਕਿੱਦਾਂ ਇਹ ਡਿਸਪੋਜ਼ ਆਫ ਇਹ ਕਰਦੇ ਨੇ। ਹੁਣ ਇਸ ਬਾਬਤ ਇਹ ਸਾਰੀ ਤਫਤੀਸ਼ ਚੱਲੇਗੀ।
ਇਹਨਾਂ ਤੇ ਹੋਰ ਵੀ ਮੁਕੱਦਮੇ ਦਰਜ ਹੈ ਸਰ?
ਇੱਦਾਂ ਜੀ, ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਦੋਸ਼ੀ, ਉਹਦੇ ਤੇ ਇੱਕ ਮੁਕੱਦਮਾ ਹੈਗਾ, ਬਾਕੀਆਂ ਤੇ ਹਜੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ।
ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਸਰ ਇਹਨਾਂ ਨੇ?
ਇਹ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ, ਕਾਫੀ ਸਾਡੇ ਜ਼ਿਲ੍ਹੇ 'ਚ ਤਾਂ ਇਹ ਤਲਵੰਡੀ ਸਾਬੋ, ਮੌੜ ਸਬ ਡਿਵੀਜ਼ਨ, ਇਸ ਏਰੀਏ 'ਚ ਕਾਫੀ ਵਾਰਦਾਤਾਂ ਸਰਗਰਮ ਕੀਤੀਆਂ ਨੇ, ਮਾਨਸੇ 'ਚ ਕੀਤੀਆਂ ਨੇ। ਕੁੱਲ ਹੁਣ ਤੱਕ ਇਹ 17 ਵਾਰਦਾਤਾਂ ਇਹ ਚੋਰੀ ਦੀਆਂ ਮੰਨ ਚੁੱਕੇ ਨੇ, ਡਾਟਾ ਜਿਹੜੀਆਂ ਕਾਰਡ ਹੈਗੇ ਨੇ ਟਾਵਰ, ਮੋਬਾਈਲ ਟਾਵਰਾਂ ਦੇ ਉਹਦੇ 'ਚ। ਇੱਦਾਂ ਜੀ ਕਿ ਜ਼ਿਲ੍ਹਾ ਬਠਿੰਡਾ 'ਚ ਪਿਛਲੇ ਕੁਝ ਦਿਨਾਂ 'ਚ ਖਾਸ ਕਰਕੇ ਜਿਹੜਾ ਏਰੀਆ ਸਾਡਾ ਮੌੜ, ਰਾਮਾ, ਤਲਵੰਡੀ ਸਾਬੋ ਦੇ ਪੁਲਿਸ ਸਟੇਸ਼ਨ ਦੇ ਅਧੀਨ ਏਰੀਏ ਪੈਂਦੇ, ਇਹਨਾਂ 'ਚ ਨਾ ਜੀ ਮੋਬਾਈਲ ਟਾਵਰਾਂ ਦੀ ਤੋਂ ਇੱਕ ਡਾਟਾ ਕਾਰਡ ਹੁੰਦਾ, ਉਹਦੀ ਥੈਫਟ ਦੀਆਂ ਵਾਰਦਾਤਾਂ ਰਿਪੋਰਟ ਹੋਈਆਂ ਸਨ। ਅਸੀਂ ਵੱਖ-ਵੱਖ ਪੁਲਿਸ ਸਟੇਸ਼ਨ 'ਚ ਪਰਚੇ ਵੀ ਦਰਜ ਕੀਤੇ ਸੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਤੇ ਉਦੋਂ ਤੋਂ ਹੀ ਅਸੀਂ ਇਸ ਜਿਹੜੇ ਚੋਰ ਹੈਗੇ ਨੇ ਜਾਂ ਚੋਰੀ ਦੇ ਗਰੋਹ ਸੀ ਇਹ ਇੱਕ, ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਸਾਂ। ਤੇ ਇਸ ਦੇ ਚੱਲਦੇ ਸਾਡੀਆਂ ਕੋਸ਼ਿਸ਼ਾਂ ਚੱਲਦੇ ਸਾਡੀ ਜਿਹੜੀ CIA 1 ਹੈਗੀ ਇੰਸਪੈਕਟਰ ਕੁਲਦੀਪ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ। ਉਹਨਾਂ ਨੇ ਤੇ ਜਿਹੜੇ ਆਪਣੇ SHO Maur ਹੈਗੇ ਨੇ, ਇਹ ਚਾਰ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ। ਇਹਦੇ 'ਚ ਜਿਹੜੇ ਤਿੰਨ ਬੰਦੇ ਤੇ ਉਹ ਨੇ ਜਿਹੜੇ ਇਹ ਮੋਬਾਈਲ ਟਾਵਰਾਂ ਤੋਂ ਡਾਟਾ ਕਾਰਡ ਚੋਰੀ ਕਰਦੇ ਸੀ। ਇੱਕ ਬੰਦਾ ਅਸੀਂ ਉਹ ਗ੍ਰਿਫਤਾਰ ਕੀਤਾ ਹੈਗਾ ਜਿਹਨੂੰ ਇਹ ਜਾ ਕੇ ਅੱਗੇ ਵੇਚਦੇ ਸੀ, ਜਾਣੀ ਕਿ ਚੋਰੀ ਦਾ ਮਾਲ ਅਗਾਂਹ ਵੇਚਦੇ ਸੀ। ਉਹ ਬੰਦਾ ਹੈ ਮਾਨਸੇ ਦਾ ਰਿਹਾਇਸ਼ੀ ਹੈਗਾ। ਸੋ ਕੁੱਲ 4 ਬੰਦਿਆਂ ਤੇ ਅਸੀਂ ਗ੍ਰਿਫਤਾਰੀ ਕੀਤੀ ਹੈ। ਉਹਨਾਂ ਕੋਲੋਂ ਅਸੀਂ ਜਿਹੜੀਆਂ 7 ਟਾਵਰ ਪਲੇਟਾਂ ਡਾਟਾ ਜਿਹੜੀਆਂ ਹੁੰਦੀਆਂ, ਜਿਹੜੀਆਂ ਇੰਸਟਰੂਮੈਂਟ ਹੁੰਦਾ ਹੈ ਉਹਦੇ ਲੱਗਾ ਹੁੰਦਾ ਟਾਵਰ ਦੇ ਵਿੱਚ, ਡਾਟਾ ਰਿਲੇ ਕਰਨ 'ਚ ਮਦਦ ਕਰਦਾ, ਉਹ ਰਿਕਵਰ ਕੀਤਾ ਹੈ। ਇੱਕ ਕਾਰ ਜਿਹੜੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਰਤਦੇ ਸੀ, ਉਹ ਰਿਕਵਰ ਕੀਤੀ ਹੈ। ਤੇ ਇੱਕ ਇਹਨਾਂ ਦੀ ਜਿਹੜੀ ਮਸ਼ੀਨ, ਕਟਰ ਮਸ਼ੀਨ ਜਾਂ ਜਿਹੜੇ ਇੰਸਟਰੂਮੈਂਟਸ ਆਪਾਂ ਕਹਿੰਦੇ ਆ, ਜਿਨ੍ਹਾਂ ਰਾਹੀਂ ਇਹ ਸਾਰਾ ਚੋਰੀ ਨੂੰ ਅੰਜਾਮ ਦਿੰਦੇ ਸੀ, ਡਾਟਾ ਕਾਰਡ ਕੱਢਦੇ ਸੀ, ਉਹ ਵੀ ਅਸੀਂ ਰਿਕਵਰ ਕੀਤਾ ਹੈਗਾ। ਹੁਣ ਇਸ ਦੇ ਚੱਲਦੇ ਅੱਗੇ ਅਸੀਂ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਲੈਣ ਲੱਗੇ ਹਾਂ ਜੀ ਜੱਜ ਸਾਹਿਬ ਤੋਂ, ਤੇ ਇਹਨਾਂ ਦੇ ਬਾਕੀ ਜਿਹੜੇ ਗਰੋਹ ਦੇ ਮੈਂਬਰ ਹੈਗੇ ਆ, ਇੱਕ ਇਹਨਾਂ ਦਾ ਪਤਾ ਕਰਾਂਗੇ ਕਿਤੇ ਕਿਤੇ ਕੋਈ ਹੋਰ ਤਾਂ ਨਹੀਂ ਹੈਗੇ, ਫਿਰ ਤਰੀਕਾ ਹੈ ਵਾਰਦਾਤ ਕੀ ਵਰਤਦੇ ਨੇ, ਕਿਉਂਕਿ ਚੋਰੀਆਂ ਕਾਫੀ ਹੋਈਆਂ ਹੈ। ਤੇ ਅਗਾਂਹ ਇਹ ਜਿਹੜਾ ਕਬਾੜੀਆ ਹੈਗਾ ਇਹਨੂੰ ਵੀ ਪੁੱਛਾਂਗੇ ਇਹਨਾਂ ਨੂੰ ਕਿ ਕਿਤੇ ਦੂਸਰੇ ਜਿਹੜੇ ਆਪਣੇ ਗਰੋਹ ਦੇ ਮੈਂਬਰ ਹੈ ਕਿਤੇ ਹੋਰ ਤਾਂ ਨਹੀਂ ਵੇਚਦੇ, ਤੇ ਜਿਹੜਾ ਕਬਾੜੀਆ ਅਗਾਂਹ ਇਹ ਜਿਹੜੇ ਡਾਟਾ ਕਾਰਡ ਹੈ ਇਹਨਾਂ ਨੂੰ ਕਿੱਦਾਂ ਇਹ ਡਿਸਪੋਜ਼ ਆਫ ਇਹ ਕਰਦੇ ਨੇ। ਹੁਣ ਇਸ ਬਾਬਤ ਇਹ ਸਾਰੀ ਤਫਤੀਸ਼ ਚੱਲੇਗੀ।
ਇਹਨਾਂ ਤੇ ਹੋਰ ਵੀ ਮੁਕੱਦਮੇ ਦਰਜ ਹੈ ਸਰ?
ਇੱਦਾਂ ਜੀ, ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਦੋਸ਼ੀ, ਉਹਦੇ ਤੇ ਇੱਕ ਮੁਕੱਦਮਾ ਹੈਗਾ, ਬਾਕੀਆਂ ਤੇ ਹਜੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ।
ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਸਰ ਇਹਨਾਂ ਨੇ?
ਇਹ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ, ਕਾਫੀ ਸਾਡੇ ਜ਼ਿਲ੍ਹੇ 'ਚ ਤਾਂ ਇਹ ਤਲਵੰਡੀ ਸਾਬੋ, ਮੌੜ ਸਬ ਡਿਵੀਜ਼ਨ, ਇਸ ਏਰੀਏ 'ਚ ਕਾਫੀ ਵਾਰਦਾਤਾਂ ਸਰਗਰਮ ਕੀਤੀਆਂ ਨੇ, ਮਾਨਸੇ 'ਚ ਕੀਤੀਆਂ ਨੇ। ਕੁੱਲ ਹੁਣ ਤੱਕ ਇਹ 17 ਵਾਰਦਾਤਾਂ ਇਹ ਚੋਰੀ ਦੀਆਂ ਮੰਨ ਚੁੱਕੇ ਨੇ, ਡਾਟਾ ਜਿਹੜੀਆਂ ਕਾਰਡ ਹੈਗੇ ਨੇ ਟਾਵਰ, ਮੋਬਾਈਲ ਟਾਵਰਾਂ ਦੇ ਉਹਦੇ 'ਚ। ਇੱਦਾਂ ਜੀ ਕਿ ਜ਼ਿਲ੍ਹਾ ਬਠਿੰਡਾ 'ਚ ਪਿਛਲੇ ਕੁਝ ਦਿਨਾਂ 'ਚ ਖਾਸ ਕਰਕੇ ਜਿਹੜਾ ਏਰੀਆ ਸਾਡਾ ਮੌੜ, ਰਾਮਾ, ਤਲਵੰਡੀ ਸਾਬੋ ਦੇ ਪੁਲਿਸ ਸਟੇਸ਼ਨ ਦੇ ਅਧੀਨ ਏਰੀਏ ਪੈਂਦੇ, ਇਹਨਾਂ 'ਚ ਨਾ ਜੀ ਮੋਬਾਈਲ ਟਾਵਰਾਂ ਦੀ ਤੋਂ ਇੱਕ ਡਾਟਾ ਕਾਰਡ ਹੁੰਦਾ, ਉਹਦੀ ਥੈਫਟ ਦੀਆਂ ਵਾਰਦਾਤਾਂ ਰਿਪੋਰਟ ਹੋਈਆਂ ਸਨ। ਅਸੀਂ ਵੱਖ-ਵੱਖ ਪੁਲਿਸ ਸਟੇਸ਼ਨ 'ਚ ਪਰਚੇ ਵੀ ਦਰਜ ਕੀਤੇ ਸੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਤੇ ਉਦੋਂ ਤੋਂ ਹੀ ਅਸੀਂ ਇਸ ਜਿਹੜੇ ਚੋਰ ਹੈਗੇ ਨੇ ਜਾਂ ਚੋਰੀ ਦੇ ਗਰੋਹ ਸੀ ਇਹ ਇੱਕ, ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਸਾਂ। ਤੇ ਇਸ ਦੇ ਚੱਲਦੇ ਸਾਡੀਆਂ ਕੋਸ਼ਿਸ਼ਾਂ ਚੱਲਦੇ ਸਾਡੀ ਜਿਹੜੀ CIA 1 ਹੈਗੀ ਇੰਸਪੈਕਟਰ ਕੁਲਦੀਪ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ। ਉਹਨਾਂ ਨੇ ਤੇ ਜਿਹੜੇ ਆਪਣੇ SHO ਮੌੜ ਹੈਗੇ ਨੇ, ਇਹ 4 ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ। ਇਹਦੇ 'ਚ ਜਿਹੜੇ 3 ਬੰਦੇ ਤੇ ਉਹ ਨੇ ਜਿਹੜੇ ਇਹ ਮੋਬਾਈਲ ਟਾਵਰਾਂ ਤੋਂ ਡਾਟਾ ਕਾਰਡ ਚੋਰੀ ਕਰਦੇ ਸੀ। ਇੱਕ ਬੰਦਾ ਅਸੀਂ ਉਹ ਗ੍ਰਿਫਤਾਰ ਕੀਤਾ ਹੈਗਾ ਜਿਹਨੂੰ ਇਹ ਜਾ ਕੇ ਅੱਗੇ ਵੇਚਦੇ ਸੀ, ਜਾਣੀ ਕਿ ਚੋਰੀ ਦਾ ਮਾਲ ਅਗਾਂਹ ਵੇਚਦੇ ਸੀ। ਉਹ ਬੰਦਾ ਹੈ ਮਾਨਸੇ ਦਾ ਰਿਹਾਇਸ਼ੀ ਹੈਗਾ। ਸੋ ਕੁੱਲ 4 ਬੰਦਿਆਂ ਤੇ ਅਸੀਂ ਗ੍ਰਿਫਤਾਰੀ ਕੀਤੀ ਹੈ। ਉਹਨਾਂ ਕੋਲੋਂ ਅਸੀਂ ਜਿਹੜੀਆਂ 7 ਟਾਵਰ ਪਲੇਟਾਂ ਡਾਟਾ ਜਿਹੜੀਆਂ ਹੁੰਦੀਆਂ, ਜਿਹੜੀਆਂ ਇੰਸਟਰੂਮੈਂਟ ਹੁੰਦਾ ਹੈ ਉਹਦੇ ਲੱਗਾ ਹੁੰਦਾ ਟਾਵਰ ਦੇ ਵਿੱਚ, ਡਾਟਾ ਰਿਲੇ ਕਰਨ 'ਚ ਮਦਦ ਕਰਦਾ, ਉਹ ਰਿਕਵਰ ਕੀਤਾ ਹੈ। ਇੱਕ ਕਾਰ ਜਿਹੜੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵਰਤਦੇ ਸੀ, ਉਹ ਰਿਕਵਰ ਕੀਤੀ ਹੈ। ਤੇ ਇੱਕ ਇਹਨਾਂ ਦੀ ਜਿਹੜੀ ਮਸ਼ੀਨ, ਕਟਰ ਮਸ਼ੀਨ ਜਾਂ ਜਿਹੜੇ ਇੰਸਟਰੂਮੈਂਟਸ ਆਪਾਂ ਕਹਿੰਦੇ ਆ, ਜਿਨ੍ਹਾਂ ਰਾਹੀਂ ਇਹ ਸਾਰਾ ਚੋਰੀ ਨੂੰ ਅੰਜਾਮ ਦਿੰਦੇ ਸੀ, ਡਾਟਾ ਕਾਰਡ ਕੱਢਦੇ ਸੀ, ਉਹ ਵੀ ਅਸੀਂ ਰਿਕਵਰ ਕੀਤਾ ਹੈਗਾ। ਹੁਣ ਇਸ ਦੇ ਚੱਲਦੇ ਅੱਗੇ ਅਸੀਂ ਹੁਣ ਇਹਨਾਂ ਨੂੰ ਇਹੀ ਰਿਮਾਂਡ ਲੈਣ ਲੱਗੇ ਹਾਂ ਜੀ ਜੱਜ ਸਾਹਿਬ ਤੋਂ, ਤੇ ਇਹਨਾਂ ਦੇ ਬਾਕੀ ਜਿਹੜੇ ਗਰੋਹ ਦੇ ਮੈਂਬਰ ਹੈਗੇ ਆ, ਇੱਕ ਇਹਨਾਂ ਦਾ ਪਤਾ ਕਰਾਂਗੇ ਕਿਤੇ ਕਿਤੇ ਕੋਈ ਹੋਰ ਤਾਂ ਨਹੀਂ ਹੈਗੇ, ਫਿਰ ਤਰੀਕਾ ਹੈ ਵਾਰਦਾਤ ਕੀ ਵਰਤਦੇ ਨੇ, ਕਿਉਂਕਿ ਚੋਰੀਆਂ ਕਾਫੀ ਹੋਈਆਂ ਹੈ। ਤੇ ਗਾਂਹ ਇਹ ਜਿਹੜਾ ਕਬਾੜੀਆ ਹੈਗਾ ਇਹਨੂੰ ਵੀ ਪੁੱਛਾਂਗੇ ਇਹਨਾਂ ਨੂੰ ਕਿ ਕਿਤੇ ਦੂਸਰੇ ਜਿਹੜੇ ਆਪਣੇ ਗਰੋਹ ਦੇ ਮੈਂਬਰ ਹੈ ਕਿਤੇ ਹੋਰ ਤਾਂ ਨਹੀਂ ਵੇਚਦੇ, ਤੇ ਜਿਹੜਾ ਕਬਾੜੀਆ ਗਾਂਹ ਇਹ ਜਿਹੜੇ ਡਾਟਾ ਕਾਰਡ ਹੈ ਇਹਨਾਂ ਨੂੰ ਕਿੱਦਾਂ ਇਹ ਡਿਸਪੋਜ਼ ਆਫ ਇਹ ਕਰਦੇ ਨੇ। ਹੁਣ ਇਸ ਬਾਬਤ ਇਹ ਸਾਰੀ ਤਫਤੀਸ਼ ਚੱਲੇਗੀ।
ਇਹਨਾਂ ਤੇ ਹੋਰ ਵੀ ਮੁਕੱਦਮੇ ਦਰਜ ਹੈ ਸਰ?
ਇੱਦਾਂ ਜੀ, ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਦੋਸ਼ੀ, ਉਹਦੇ ਤੇ ਇੱਕ ਮੁਕੱਦਮਾ ਹੈਗਾ, ਬਾਕੀਆਂ ਤੇ ਹਜੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ।
ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਸਰ ਇਹਨਾਂ ਨੇ?
ਇਹ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ, ਕਾਫੀ ਸਾਡੇ ਜ਼ਿਲ੍ਹੇ 'ਚ ਤਾਂ ਇਹ ਤਲਵੰਡੀ ਸਾਬੋ, ਮੌੜ ਸਬ ਡਿਵੀਜ਼ਨ, ਇਸ ਏਰੀਏ 'ਚ ਕਾਫੀ ਵਾਰਦਾਤਾਂ ਸਰਗਰਮ ਕੀਤੀਆਂ ਨੇ, ਮਾਨਸੇ 'ਚ ਕੀਤੀਆਂ ਨੇ। ਕੁੱਲ ਹੁਣ ਤੱਕ ਇਹ 17 ਵਾਰਦਾਤਾਂ ਇਹ ਚੋਰੀ ਦੀਆਂ ਮੰਨ ਚੁੱਕੇ ਨੇ, ਡਾਟਾ ਜਿਹੜੀਆਂ ਕਾਰਡ ਹੈਗੇ ਨੇ ਟਾਵਰ, ਮੋਬਾਈਲ ਟਾਵਰਾਂ ਦੇ ਉਹਦੇ 'ਚ। ਇੱਦਾਂ ਜੀ ਕਿ ਜ਼ਿਲ੍ਹਾ ਬਠਿੰਡਾ 'ਚ ਪਿਛਲੇ ਕੁਝ ਦਿਨਾਂ 'ਚ ਖਾਸ ਕਰਕੇ ਜਿਹੜਾ ਏਰੀਆ ਸਾਡਾ ਮੌੜ, ਰਾਮਾ, ਤਲਵੰਡੀ ਸਾਬੋ ਦੇ ਪੁਲਿਸ ਸਟੇਸ਼ਨ ਦੇ ਅਧੀਨ ਏਰੀਏ ਪੈਂਦੇ, ਇਹਨਾਂ 'ਚ ਨਾ ਜੀ ਮੋਬਾਈਲ ਟਾਵਰਾਂ ਦੀ ਤੋਂ ਇੱਕ ਡਾਟਾ ਕਾਰਡ ਹੁੰਦਾ, ਉਹਦੀ ਥੈਫਟ ਦੀਆਂ ਵਾਰਦਾਤਾਂ ਰਿਪੋਰਟ ਹੋਈਆਂ ਸਨ। ਅਸੀਂ ਵੱਖ-ਵੱਖ ਪੁਲਿਸ ਸਟੇਸ਼ਨ 'ਚ ਪਰਚੇ ਵੀ ਦਰਜ ਕੀਤੇ ਸੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਤੇ ਉਦੋਂ ਵੀ ਅਸੀਂ ਇਸ ਜਿਹੜੇ ਚੋਰ ਹੈਗੇ ਨੇ ਜਾਂ ਚੋਰੀ ਦੇ ਗਰੋਹ ਸੀ ਇਹ ਇੱਕ, ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਸਾਂ। ਤੇ ਇਸ ਦੇ ਚੱਲਦੇ ਸਾਡੀਆਂ ਕੋਸ਼ਿਸ਼ਾਂ ਚੱਲਦੇ ਸਾਡੀ ਜਿਹੜੀ CIA 1 ਹੈਗੀ ਇੰਸਪੈਕਟਰ ਕੁਲਦੀਪ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ। ਉਹਨਾਂ ਨੇ ਤੇ ਜਿਹੜੇ ਆਪਣੇ SHO ਮੌੜ ਹੈਗੇ ਨੇ, ਇਹ 4 ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ। ਇਹਦੇ 'ਚ ਜਿਹੜੇ 3 ਬੰਦੇ ਤੇ ਉਹ ਨੇ ਜਿਹੜੇ ਇਹ ਮੋਬਾਈਲ ਟਾਵਰਾਂ ਤੋਂ ਡਾਟਾ ਕਾਰਡ ਚੋਰੀ ਕਰਦੇ ਸੀ। ਇੱਕ ਬੰਦਾ ਅਸੀਂ ਉਹ ਗ੍ਰਿਫਤਾਰ ਕੀਤਾ ਹੈਗਾ ਜਿਹਨੂੰ ਇਹ ਜਾ ਕੇ ਅੱਗੇ ਵੇਚਦੇ ਸੀ, ਯਾਨੀ ਕਿ ਚੋਰੀ ਦਾ ਮਾਲ ਗਾਂਹ ਵੇਚਦੇ ਸੀ। ਉਹ ਬੰਦਾ ਹੈ ਮਾਨਸੇ ਦਾ ਰਿਹਾਇਸ਼ੀ ਹੈਗਾ। ਸੋ ਕੁੱਲ 4 ਬੰਦਿਆਂ ਤੇ ਅਸੀਂ ਗ੍ਰਿਫਤਾਰੀ ਕੀਤੀ ਹੈ। ਉਹਨਾਂ ਕੋਲੋਂ ਅਸੀਂ ਜਿਹੜੀਆਂ 7 ਟਾਵਰ ਪਲੇਟਾਂ ਡਾਟਾ ਜਿਹੜੀਆਂ ਹੁੰਦੀਆਂ, ਜਿਹੜੀਆਂ ਇੰਸਟਰੂਮੈਂਟ ਹੁੰਦਾ ਹੈ ਉਹਦੇ ਲੱਗਾ ਹੁੰਦਾ ਟਾਵਰ ਦੇ ਵਿੱਚ, ਡਾਟਾ ਰਿਲੇ ਕਰਨ 'ਚ ਮਦਦ ਕਰਦਾ, ਉਹ ਰਿਕਵਰ ਕੀਤਾ ਹੈ। ਇੱਕ ਕਾਰ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਰਤਦੇ ਸੀ, ਉਹ ਰਿਕਵਰ ਕੀਤੀ ਹੈ। ਤੇ ਇੱਕ ਇਹਨਾਂ ਦੀ ਜਿਹੜੀ ਮਸ਼ੀਨ, ਕਟਰ ਮਸ਼ੀਨ ਜਾਂ ਜਿਹੜੇ ਇੰਸਟਰੂਮੈਂਟਸ ਆਪਾਂ ਕਹਿੰਦੇ ਆ ਜਿਨ੍ਹਾਂ ਰਾਹੀਂ ਇਹ ਸਾਰਾ ਚੋਰੀ ਨੂੰ ਅੰਜਾਮ ਦਿੰਦੇ ਸੀ ਜਾਂ ਡਾਟਾ ਕਾਰਡ ਕੱਢਦੇ ਸੀ, ਉਹ ਵੀ ਅਸੀਂ ਰਿਕਵਰ ਕੀਤਾ ਹੈਗਾ। ਹੁਣ ਇਸ ਦੇ ਚੱਲਦੇ ਅੱਗੇ ਅਸੀਂ ਹੁਣ ਇਹਨਾਂ ਨੂੰ ਇਹੀ ਰਿਮਾਂਡ ਲੈਣ ਲੱਗੇ ਹਾਂ ਜੀ ਜੱਜ ਸਾਹਿਬ ਤੋਂ, ਤੇ ਇਹਨਾਂ ਦੇ ਬਾਕੀ ਜਿਹੜੇ ਗਰੋਹ ਦੇ ਮੈਂਬਰ ਹੈਗੇ ਆ, ਇੱਕ ਇਹਨਾਂ ਦਾ ਪਤਾ ਕਰਾਂਗੇ ਕਿਤੇ ਕਿਤੇ ਕੋਈ ਹੋਰ ਤਾਂ ਨਹੀਂ ਹੈਗੇ, ਫਿਰ ਤਰੀਕਾ ਹੈ ਵਾਰਦਾਤ ਕੀ ਵਰਤਦੇ ਨੇ, ਕਿਉਂਕਿ ਚੋਰੀਆਂ ਕਾਫੀ ਹੋਈਆਂ ਹੈ। ਤੇ ਗਾਂਹ ਇਹ ਜਿਹੜਾ ਕਬਾੜੀਆ ਹੈਗਾ ਇਹਨੂੰ ਵੀ ਪੁੱਛਾਂਗੇ ਇਹਨਾਂ ਨੂੰ ਕਿ ਕਿਤੇ ਦੂਸਰੇ ਜਿਹੜੇ ਆਪਣੇ ਗਰੋਹ ਦੇ ਮੈਂਬਰ ਹੈ ਕਿਤੇ ਹੋਰ ਤਾਂ ਨਹੀਂ ਵੇਚਦੇ, ਤੇ ਜਿਹੜਾ ਕਬਾੜੀਆ ਗਾਂਹ ਇਹ ਜਿਹੜੇ ਡਾਟਾ ਕਾਰਡ ਹੈ ਇਹਨਾਂ ਨੂੰ ਕਿੱਦਾਂ ਇਹ ਡਿਸਪੋਜ਼ ਆਫ ਇਹ ਕਰਦੇ ਨੇ। ਹੁਣ ਇਸ ਬਾਬਤ ਇਹ ਸਾਰੀ ਤਫਤੀਸ਼ ਚੱਲੇਗੀ।
ਇਹਨਾਂ ਤੇ ਹੋਰ ਵੀ ਮੁਕੱਦਮੇ ਦਰਜ ਹੈ ਸਰ?
ਇੱਦਾਂ ਜੀ, ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਦੋਸ਼ੀ, ਉਹਦੇ ਤੇ ਇੱਕ ਮੁਕੱਦਮਾ ਹੈਗਾ, ਬਾਕੀਆਂ ਤੇ ਹਜੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ।
ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਸਰ ਇਹਨਾਂ ਨੇ?
ਇਹ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ, ਕਾਫੀ ਸਾਡੇ ਜ਼ਿਲ੍ਹੇ 'ਚ ਤਾਂ ਇਹ ਤਲਵੰਡੀ ਸਾਬੋ, ਮੌੜ ਸਬ ਡਿਵੀਜ਼ਨ, ਇਸ ਏਰੀਏ 'ਚ ਕਾਫੀ ਵਾਰਦਾਤਾਂ ਸਰਗਰਮ ਕੀਤੀਆਂ ਨੇ, ਮਾਨਸੇ 'ਚ ਕੀਤੀਆਂ ਨੇ। ਕੁੱਲ ਹੁਣ ਤੱਕ ਇਹ 17 ਵਾਰਦਾਤਾਂ ਇਹ ਚੋਰੀ ਦੀਆਂ ਮੰਨ ਚੁੱਕੇ ਨੇ। ਡਾਟਾ ਜਿਹੜੀਆਂ ਕਾਰਡ ਹੈਗੇ ਨੇ ਟਾਵਰ, ਮੋਬਾਈਲ ਟਾਵਰਾਂ ਦੇ ਉਹਦੇ 'ਚ।